ਗਉੜੀ ਮਹੱਲਾ ਪੰਜਵਾ। ਐਸੋ ਪਰਚਉ ਪਾਇਓ।
ਇਹ ਸਤਿਗੁਰੂ ਜੀ ਆਪ ਕਿਰਪਾ ਕਰਕੇ ਦੱਸੋ, ਇਹ ਗੁਰੂ ਰਾਮਦਾਸ ਜੀ ਦੇ ਪਾਸੋਂ ਆਪ ਨੇ ਕਿਹਾ ਜਾਂ ਆਨੰਦ ਪ੍ਰਾਪਤ ਕੀਤਾ ਤਾਂ ਸ੍ਰੀ ਗੁਰੂ ਅਰਜਨ ਦੇਵ ਜੀ ਆਪ ਦੁਆਰਾ ਦੱਸਦੇ ਹਨ।
ਐਸੋ ਪਰਚਉ ਪਾਇਓ।
ਹੇ ਗੁਰਸਿੱਖ ਭਾਈ ਪੁਰਾਣਾ ਜੀ, ਐਸੋ ਪਰਚੋ ਪਾਇਓ। ਇਹੋ ਜਿਹਾ ਗੁਰੂ ਸਾਹਿਬ ਨੇ ਸਾਨੂੰ ਪ੍ਰੇਮ ਦਾ ਪਰਚਾਵਾ ਪਾ ਦਿੱਤਾ, ਬ੍ਰਹਮ ਗਿਆਨ ਦੇ ਆਨੰਦ ਵਿੱਚ ਲੀਨ ਕਰ ਦਿੱਤਾ ਹੈ।
ਕਰੀ ਕਿਰਪਾ ਦਇਆਲ ਬੀਠ ਲੈ,
ਜੋ ਦਇਆ ਦਾ ਘਰ ਪਰਮੇਸ਼ਰ ਹੈ, ਬੀਠਲ ਉਤਪਤੀ ਪਾਲਣਾ ਲੈਤਾ ਕਰਨ ਵਾਲਾ ਸੁਆਮੀ, ਉਸ ਨੇ ਦਿਆਲਤਾ ਕੀਤੀ ਹੈ।
ਸਤਿਗੁਰ ਮੁਝੈ ਬਤਾਇਓ।
ਉਹਨਾਂ ਦੇ ਰੂਪ ਜੋ ਸਤਿਗੁਰੂ ਰਾਮਦਾਸ ਗੁਰੂ ਨਾਨਕ ਸਾਹਿਬ ਹੈ, ਉਹਨਾਂ ਨੇ ਸਾਨੂੰ ਇਹ ਬਤਾਇਓ, ਦੱਸ ਦਿੱਤਾ ਹੈ।
ਰਹਾਉ। ਜਤ ਜਤ ਦੇਖੋ ਤਤ ਤਤ ਤੁਮ ਹੀ,
ਅਸੀਂ ਮਹਾਰਾਜ ਜਿੱਥੇ ਵੀ ਇਸ ਲੋਕ ਵਿੱਚ, ਪਰਲੋਕ ਵਿੱਚ, ਸਵਰਗ ਵਿੱਚ, ਮਾਤ ਲੋਕ ਵਿੱਚ, ਪਤਾਲ ਵਿੱਚ, ਬ੍ਰਹਮ ਲੋਕ ਵਿੱਚ, ਵਿਸ਼ਨ ਲੋਕ ਵਿੱਚ, ਜਿੱਥੇ ਜਿੱਥੇ ਵੇਖਦੇ ਹਾਂ, ਤਦ ਤਦ ਤਿੱਥੇ ਤਿੱਥੇ ਸ਼ਿਵ ਲੋਕ 'ਚ, ਬ੍ਰਹਮ ਲੋਕ 'ਚ, ਵਿਸ਼ਨਪੁਰੀ 'ਚ ਸਾਰੇ ਤੁਸੀਂ ਹੋ।
ਮੋਹਿ ਇਹੋ ਵਿਸ਼ਵਾਸ ਹੋਏ ਆਇਓ।
ਇਹ ਸਾਨੂੰ ਸੱਚੇ ਪਾਤਸ਼ਾਹ ਵਿਸ਼ਵਾਸ ਭਰੋਸਾ ਹੋਇਆ ਹੈ ਕਿ ਆਪ ਤੋਂ ਬਿਨਾਂ ਹੋਰ ਕੋਈ ਨਹੀਂ ਹੈ।
ਕੈ ਪਹਿ ਕਰੋ ਅਰਦਾਸ ਬੇਨਤੀ,
ਹੁਣ ਮਹਾਰਾਜ ਕਿਹਦੇ ਅੱਗੇ ਜਾ ਕੇ ਕੁਛ ਜੀਆਂ ਦੇ ਪਾਸ ਆਪਣੀ ਅਰਦਾਸ ਕਰਨ ਵਾਸਤੇ ਬੇਨਤੀ ਕਰੀਏ ਕਿ ਮਹਾਰਾਜ ਮੈਨੂੰ ਇਹ ਦੁੱਖ ਹੈ, ਮੈਨੂੰ ਇਹ ਸੁੱਖ ਦੀ ਪ੍ਰਾਪਤੀ ਦੀ ਇੱਛਾ ਹੈ। ਅਰਦਾਸ ਦਾ ਅੱਖਰ ਲੈ ਕੇ ਦਸਾਂ ਪਾਤਸ਼ਾਹ ਜਿਵੇਂ ਕਰੀਦੀ ਹੈ ਬੇਨਤੀ, ਜਿਹੜੇ ਅੱਖਰ ਮਗਰੋਂ ਕਹਿਣੇ ਵੀ ਰਹਿ ਰਾਹ ਦੀ ਅਰਦਾਸ ਹੈ, ਜਾਂ ਇਹ ਫਲਾਣੇ ਦੀ ਕਾਮਨਾ ਦੀ ਅਰਦਾਸ ਹੈ, ਜਾਂ ਆਸਾ ਜੀ ਦੀ ਵਾਰ ਦੇ ਕੀਰਤਨ ਦੀ ਅਰਦਾਸ ਹੈ, ਉਹ ਬੇਨਤੀ ਹੁੰਦੀ ਵਿੱਚ ਅੱਖਰ। ਅਰਦਾਸ ਹੁੰਦੀ ਗੁਰੂ ਸਾਹਿਬਾਂ ਦਾ ਨਾਮ ਲੈ ਕੇ ਖੜ ਕੇ ਅਰਦਾਸ ਕਰਨੀ। ਹਾਂਜੀ,
ਕੈ ਪਹਿ ਕਰੋ ਅਰਦਾਸ ਬੇਨਤੀ,
ਇਹ ਮਹਾਰਾਜ ਕਿਹਦੇ ਅੱਗੇ ਅਸੀਂ ਅਰਦਾਸ, ਕਾਮ ਕ੍ਰੋਧ ਆਦਿ ਦੇ ਦੁਸ਼ਮਣ ਹੈ, ਉਹਨਾਂ ਨੂੰ ਅਰਦਾਸ ਕਰਨ ਵਾਸਤੇ ਬੇਨਤੀ ਕਿਹਦੇ ਅੱਗੇ ਕਰੀਏ?
ਜੋ ਸੁਨਤੋ ਹੈ ਰਗ ਰਾਇਓ।
ਇਹ ਰਾਘਵਾਂ ਦੀ ਕੁਲ ਦੇ ਰਾਜਾ ਪਰਮੇਸ਼ਰ ਜਦੋਂ ਆਪ ਸੁਣ ਰਹੇ ਹੋ, ਹੋਰ ਕਿਹਦੇ ਕੋਲੇ ਬੇਨਤੀ ਕਰੀਏ? ਤੁਸੀਂ ਸਾਰਿਆਂ ਦੀ ਸੁਣ ਰਹੇ ਹੋ। ਰਗ ਰਾਇਓ, ਸ਼ਾਹ ਰਗ ਦਾ ਰਾਜਾ। ਸਾਧ ਸੰਗਤ ਜੀ, ਬਾਬੇ ਇੱਥੇ ਹੁੰਦੇ ਸਨਗੇ ਤਰਨ ਤਾਰਨ ਸਾਹਿਬ ਵਿੱਚ ਬਵੇਕਾ ਸਿੰਘ ਜੀ ਗਿਆਨੀ, ਉਹਨਾਂ ਤੋਂ ਭਾਈ ਕਾਹਨ ਸਿੰਘ ਜੀ ਪੜ੍ਹੇ ਸਨ ਨਾਭੇ ਵਾਲੇ। ਉਹ ਕਹਿੰਦੇ ਸੀ ਰਾਗ, ਰਗ ਨਾਮ ਹੈ, ਕਹਿੰਦੇ ਸੀ ਰਗਾਂ ਦਾ, ਰਗਾਂ ਦਾ ਰਾਜਾ ਪਰਮੇਸ਼ਰ। ਪਰ ਵਿਆਕਰਨ ਚ ਰਗ ਨਾਮ ਸਾਧ ਸੰਗਤ ਜੀ ਇੰਦਰੀਆਂ ਦਾ ਹੈ, ਜਿਹੜਾ ਸਾਰੀਆਂ ਇੰਦਰੀਆਂ ਦਾ ਰਾਗ ਪ੍ਰਕਾਸ਼ ਰੂਪ ਹੈ, ਉਹ ਪਰਮੇਸ਼ਰ ਜਦੋਂ ਸੁਣਦਾ ਹੈ। ਇਸੇ ਪ੍ਰਕਾਰ ਰਾਗਮਾਂ ਦੀ ਕੁਲ ਰਘੂ ਜਿਹੜਾ ਰਾਜਾ ਸੀ, ਉਸ ਦਾ ਰਾਗ ਰੂਪ ਜੋ ਪਰਮੇਸ਼ਰ ਹੈ, ਉਹ ਜਦੋਂ ਸੁਣਦਾ ਹੈ। ਇਸ ਪ੍ਰਕਾਰ ਇਹ ਸਾਧ ਸੰਗਤ ਜੀ ਅੰਮ੍ਰਿਤ ਰੂਪ ਪਰਮੇਸ਼ਰ ਦੇ ਪਵਿੱਤਰ ਨਾਮ ਜਿਹੜੇ ਰਘੂਆਂ ਦੀ ਕੁਲ ਦੇ ਵਿੱਚ ਰਾਮਚੰਦਰ ਹੋਣੇ ਕਰਕੇ ਰਘੂ ਨਾਂ ਰਘੂ ਰਾਇਆ ਨਾਮ ਪਿਆ ਹੈ ਅਤੇ ਰਗ ਸ਼ਾਹ ਰਗ ਦਾ ਮਾਲਕ ਹੋਣੇ ਕਰਕੇ ਵਿਵੇਕਾ ਸਿੰਘ ਜੀ ਗਿਆਨੀ ਦੇ ਕਥਨ ਅਨੁਸਾਰ ਤੇ ਵਿਆਕਰਨ ਅਨੁਸਾਰ ਰਘ ਨਾਮ ਹੈ ਇੰਦਰੀਆਂ ਆਦਿਕਾਂ ਦਾ, ਸਾਰੀ ਇੰਦਰੀਆਂ ਜੋ ਪ੍ਰਕਾਸ਼ਕ ਚੇਤਨ ਹੈ, ਜਦੋਂ ਆਪ ਸੁਣਦਾ ਹੈ।
ਲਹਿਓ ਸਹਸਾ ਬੰਧਨ ਗੁਰ ਤੋਰੇ,
ਸਤਿਗੁਰੂ ਜੀ ਕਹਿੰਦੇ ਸੰਸਾ ਸਾਰਾ ਪ੍ਰਮਾਣ ਪ੍ਰਮੇਗਤ ਲੈ ਗਿਆ। ਸਤਿਗੁਰੂ ਜੀ ਸਾਹਿਬ ਜੀ ਨੇ ਕਰਤਾ ਭੁਗਤਾ ਦੇ ਹਉਮੈ ਦੇ ਬੰਧਨ ਤੋੜ ਦਿੱਤੇ,
ਤਾਂ ਸਦਾ ਸਹਿਜ ਸੁਖ ਪਾਇਓ।
ਤਾਂ ਉਦੋਂ ਦਾ ਸਹਿਜੇ ਹੀ ਸਦਾ ਸੁਖ ਦੇ ਤਾਂ ਹੀ ਪਾ ਲਿਆ ਜੋ ਕਦੇ ਨਾਸ ਨਾ ਹੋਵੇ। ਨਿਰਜਤਨ ਉਹ ਸੁਖ ਪ੍ਰਾਪਤ ਹੋ ਗਿਆ। ਅੱਗੇ ਵੇਖਣ ਦੇ ਸੁਣਨ ਦੇ ਸੁੰਘਣ ਧਾ ਕਰਕੇ ਪ੍ਰਾਪਤੀ ਦੀ ਇੱਛਾ ਬਣੀ ਰਹਿੰਦੀ ਹੈ।
ਹੋਣਾ ਸਾ ਸੋਈ ਪੁਨ ਹੋਸੀ,
ਜੋ ਕੁਝ ਪਰਮੇਸ਼ਰ ਵੱਲੋਂ ਹੋਣਾ ਸੀ ਉਹ ਪਿੱਛੇ ਹੁੰਦਾ ਸੀ, ਜੋ ਕੁਝ ਹੁਣ ਹੋਣਾ ਹੁੰਦਾ ਹੈ, ਜੋ ਅੱਗੇ ਨੂੰ ਹੋਣਾ ਹੂ ਹੋਵੇਗਾ।
ਸੁਖ ਦੁਖ ਕਹਾਂ ਦਿਖਾਇਓ।
ਇਹ ਸੁੱਖ ਤੇ ਦੁੱਖ ਕੀ ਚੀਜ਼ ਹੈ ਦੇਖਣ ਚ ਆਇਆ, ਦ੍ਰਿਸ਼ਟਾ ਰੂਪ ਹੈ ਸੁੱਖ ਤੇ ਦੁੱਖ ਦਾ। ਇਸ ਪ੍ਰਕਾਰ ਅਸੰਗ ਹੋ ਗਏ।
ਖੰਡ ਬ੍ਰਹਮੰਡ ਕਾ ਏਕੋ ਠਾਣਾ,
ਖੰਡ ਜੋ ਨੌ ਖੰਡ ਹਨਗੇ, ਭਾਰਤ ਖੰਡ ਆਦਿਕ, ਤੇ ਖੰਡ ਸਰੀਰ ਜੋ ਟੁਕੜਾ ਹੈ ਦੇਹ ਦੇ ਅੰਦਰ, ਤੇ ਬ੍ਰਹਮੰਡ ਜੋ ਵੱਡਾ ਆਂਡਾ ਹੈ ਸੰਸਾਰ, ਜਿਹਦੇ 'ਚ ਸੱਤ ਪਤਾਲ ਹਨ, ਸੱਤ ਉਪਲੀਆਂ ਸੱਤ ਦੀਪ ਹਨ ਤੇ ਸੱਤ ਉਪਲੀਆਂ ਭੂਰ ਮਹਿਰ ਆਦਿਕ ਲੋਕ ਹਨ। ਇਹ ਇੱਕੀਆਂ ਪੁਰੀਆਂ ਵਾਲਾ ਇੱਕ ਬ੍ਰਹਮੰਡ ਹੈ, ਵੱਡਾ ਆਂਡਾ ਜਿਹੜਾ ਹੋਵੇ, ਆਂਡੇ ਦੀ ਸ਼ਕਲ ਦਾ ਜੋ ਸੰਸਾਰ ਹੈ, ਇਹ ਖੰਡਾਂ ਦਾ, ਦੇਹਾਂ ਦਾ ਇੱਕ ਇੱਕ ਦਾ, ਨਵਾਂ ਖੰਡਾਂ ਦਾ ਤੇ ਬ੍ਰਹਮੰਡਾਂ ਦਾ ਇੱਕੋ ਹੀ ਠਾਣਾ ਸਥਾਨ ਹੈ।
ਗੁਰ ਪਰਦਾ ਖੋਲ ਦਿਖਾਇਓ।
ਗੁਰੂ ਮਹਾਰਾਜ ਸਾਹਿਬ ਜੀ ਨੇ ਪਰਦਾ ਖੋਲ ਕਰਕੇ ਹਉਮੈ ਦਾ ਪ੍ਰਗਟ ਕਰਕੇ ਆਤਮ ਸਰੂਪ ਹੀ ਸਾਰਿਆਂ ਦਾ ਸਾਖੀ ਹੈ, ਸਾਰਿਆਂ ਦਾ ਪ੍ਰਕਾਸ਼ ਹੈ, ਆਪੇ ਆਪ ਅਨਕ ਭਾਂਤ ਪਸਰਿਆ ਨਾਨਕ ਏਕੰਕਾਰ। ਇਹ ਸਤਿਗੁਰੂ ਜੀ ਨੇ ਪਰਦਾ ਖੋਲ ਕਰਕੇ ਕਿਰਪਾ ਕਰਕੇ ਦਿਖਾਤਾ, ਭਰਮ ਦਾ ਪਰਦਾ ਖੋਲ ਦਿੱਤਾ ਹੈ।
ਨੌ ਨਿਧ ਨਾਮ ਨਿਧਾਨ ਇਕ ਠਾਈ,
ਨਵੇਂ ਨਿਧੀਆਂ ਦੇ ਦੇਣ ਵਾਲਾ ਅਸਨ ਬਸਨ ਭੂਕਨ ਕੁ ਦਾਸੀ ਚੌਂਪ ਗੁਲਾਮ ਰਸਵਾਹੇ ਹਿਣਵਾਹੇ ਜਾਨੀਏ, ਜੇ ਨੌ ਨਿਧ ਕੇ ਨਾਮ ਜਾਂ ਪਦਮ ਮਹਾਪਦਮ ਆਦਿਕ ਨੌ ਨਿਧੀਆਂ ਦਾ ਦਾਤਾ ਜੋ ਨਾਮ ਦਾ ਖਜ਼ਾਨਾ ਹੈ, ਇੱਕ ਹਿਰਦੇ ਰੂਪੀ ਥਾਂ 'ਚ ਮਹਾਰਾਜ ਸਾਹਿਬ ਜੀ ਰੱਖ ਦਿੱਤਾ ਹੈ, ਜਾਂ ਸਾਧ ਸੰਗਤ ਰੂਪੀ ਇੱਕ ਥਾਂ ਵਿੱਚ ਰੱਖਿਆ ਹੋਇਆ ਹੈ। ਅਤੇ ਨੌ ਨਿਧ ਨਵਾਂ ਗੋਲਕਾਂ ਦੇ ਆਧਾਰ ਰੂਪ ਜੋ ਹੈ ਪਰਮੇਸ਼ਰ, ਉਹਦਾ ਨਾਮ ਦਾ ਖਜ਼ਾਨਾ ਇੱਕ ਅੰਤਾਕਰਨ ਵਿੱਚ ਠਾਈ ਨਾਲ ਠਹਿਰ ਗਿਆ, ਸਥਿਤ ਹੋ ਗਿਆ ਹੈ, ਇਕੱਠਾ ਹੀ ਪ੍ਰਾਪਤ ਹੋ ਗਿਆ ਹੈ।
ਤਉ ਬਾਹਰ ਕੈਠੈ ਜਾਇਓ।
ਹੁਣ ਬਾਹਰ ਕਿਹੜੇ ਥਾਂ ਜਾਣਾ ਹੈ, ਕਿੱਥੇ ਕਿਸ ਜਗ੍ਹਾ 'ਤੇ ਜਾਣਾ ਹੈ, ਨਹੀਂ ਜਾਣ ਦੀ ਲੋੜ ਰਹੀ।
ਏਕੈ ਕਨਕ ਅਨਕ ਭਾਂਤ ਸਾਜੀ,
ਇਹ ਤਾਂ ਇਸ ਪ੍ਰਕਾਰ ਹੈ ਭਾਈ ਜਿਵੇਂ ਇੱਕੋ ਹੀ ਸੋਨਾ ਹੋਵੇ, ਉਹਦੇ ਕਿਸੇ ਹੱਥਾਂ ਦੇ ਗਹਿਣੇ ਬਣ ਜਾਣ, ਪੈਰਾਂ ਦੇ ਗਹਿਣੇ ਬਣ ਜਾਣ, ਸਿਰ ਦੇ ਗਹਿਣੇ ਬਣ ਜਾਣ, ਨੱਕ ਦੇ ਕੰਨਾਂ ਦੇ ਗਹਿਣੇ ਬਣ ਜਾਣ। ਇੱਕੋ ਸੋਨੇ ਦੇ ਅਨੇਕ ਤਰ੍ਹਾਂ ਕਰਕੇ ਗਹਿਣੇ ਜਿਵੇਂ ਸਜਾਏ ਜਾਂਦੇ ਹਨ।
ਬਹੁ ਪ੍ਰਕਾਰ ਰਚਾਇਓ।
ਬਹੁਤ ਪ੍ਰਕਾਰ ਕੇ ਸੋਨੇ ਦੇ ਗਹਿਣਿਆਂ ਨੂੰ ਨੱਥ ਹੋਰ ਤਰ੍ਹਾਂ ਦੀ, ਮਛਲੀ ਹੋਰ ਤਰ੍ਹਾਂ ਦੀ, ਫੁੱਲ ਹੋਰ ਤਰ੍ਹਾਂ ਦੇ, ਜੇ ਪੰਜੇਬਾਂ ਹੋਰ ਤਰ੍ਹਾਂ ਦੀਆਂ, ਇਉਂ ਬਹੁਤ ਤਰ੍ਹਾਂ ਦੇ ਰਚਾਏ ਜਾਂਦੇ ਹਨਗੇ। ਅੰਗੂਠੀਆਂ, ਛਾਪਾਂ ਵੱਖੋ ਵੱਖਰੀਆਂ ਹੁੰਦੀਆਂ ਜਿਵੇਂ। ਇਸੇ ਪ੍ਰਕਾਰ ਹੀ ਕੋਈ ਚੇਤਨ ਸੋਨੇ ਦੀ ਨਹੀਂ ਆਈ ਹੈ। ਉਹਨੂੰ ਬਹੁਤ ਭਾਂਤ ਕਰਕੇ ਇਹ ਰਚਨਾ ਸੰਸਾਰ ਦੀ ਰਚਨਾ ਕੀਤੀ, ਪੱਚੀ ਪ੍ਰਕਿਰਤੀਆਂ ਕਰਕੇ ਬਹੁਤ ਪ੍ਰਕਾਰ ਰਚਾਉਣੀ ਕੀਤੀ ਰਚਨਾ। ਕੋਈ ਕਿਸੇ ਪ੍ਰਕਾਰ ਦੇ ਭੇਦ ਕਰਕੇ, ਸਤੋਗੁਣ ਕਰਕੇ ਕਈ ਲੋਕ ਸਾਧਕ ਪੁਰਖ ਦੇਵਤਾ ਹੋ ਗਏ ਹਨ ਅਤੇ ਕਈ ਰਜੋਗੁਣ ਦੇ ਪ੍ਰਤਾਪ ਕਰਕੇ ਗੰਧਰਵ ਆਦਿਕ ਜੱਛ ਆਦਿਕ ਬਣ ਗਏ ਹਨ, ਕਈ ਤਾਮਸੀ ਸੁਭਾਅ ਕਰਕੇ ਦੈਂਤ ਬਣ ਗਏ ਹਨ। ਇਸੇ ਪ੍ਰਕਾਰ ਸਾਰਿਆਂ 'ਚ ਤਿੰਨ ਗੁਣ ਵਰਦੇ ਹਨ। ਕਈ ਸਤੋਗੁਣੀ ਪੁਰਖ ਹਨਗੇ, ਕਈ ਰਜੋਗੁਣੀ ਪੁਰਖ ਹਨਗੇ, ਕਈ ਤਮੋਗੁਣੀ ਪੁਰਖ ਹਨਗੇ। ਇਉਂ ਬਹੁਤ ਪ੍ਰਕਾਰ ਦੀ ਰਚਨਾ ਨੂੰ ਰਚਾਉਣਾ ਕੀਤਾ ਤਿੰਨਾਂ ਗੁਣਾਂ ਦੇ ਭੇਦ ਕਰਕੇ ਸੱਚੇ ਪਾਤਸ਼ਾਹ ਜੀ ਨੇ, ਚਾਰ ਖਾਣੀਆਂ ਦੇ ਭੇਦ ਕਰਕੇ ਇਉਂ ਬਹੁਤ ਪ੍ਰਕਾਰ ਦਾ ਸੰਸਾਰ ਗਹਿਣਿਆਂ ਦੀ ਨੇ ਰਚਾਉਣਾ ਕੀਤਾ ਹੈ। ਅਨਕ ਭਾਂਤ ਪਸਰਿਆ ਨਾਨਕ ਏਕੰਕਾਰ।
ਕਹੋ ਨਾਨਕ ਭਰਮ ਗੁਰ ਖੋਈ ਹੈ।
ਜਦੋਂ ਸਾਰਿਆਂ ਗਹਿਣਿਆਂ ਨੂੰ ਵੱਖੋ ਵੱਖਰੇ ਮੰਨਦਾ ਵੀ ਹੱਥ ਦਾ ਗਹਿਣਾ ਹੈ, ਪੈਰਾਂ ਦਾ ਗਹਿਣਾ ਹੈ, ਇਹ ਸਿਰ ਦੇ ਫੁੱਲ ਹੈ, ਨੱਕ ਦਾ ਗਹਿਣਾ ਹੈ, ਤੇ ਜਿਸ ਵੇਲੇ ਵੱਖੋ ਵੱਖਰੇ ਮੰਨੀ ਰੱਖਦਾ ਗਹਿਣਿਆਂ ਨੂੰ, ਪਰ ਜਦੋਂ ਕੁਠਾਲੀ 'ਚ ਪਾ ਕੇ ਸਰਾਫ ਢਾਲ ਦੇਵੇ ਫਿਰ ਸਾਰਿਆਂ ਨੂੰ ਸੋਨੇ ਹੀ ਕਹਿਣਾ ਪੈਂਦਾ। ਇਸੇ ਪ੍ਰਕਾਰ ਬਹੁਤ ਪ੍ਰਕਾਰ ਦੀ ਰਚਨਾ ਨੂੰ ਮਹਾਰਾਜ ਰਚਾਇਆ ਹੈ। ਜਦੋਂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਨੇ ਪ੍ਰੇਮ ਦੀ ਕੁਠਾਲੀ 'ਚ ਪਾ ਕੇ ਤਪਦੀ ਅਗਨੀ ਦੇ ਨਾਲ ਇਸ ਨੂੰ ਢਾਲ ਦਿੱਤਾ, ਉਦੋਂ ਭੂਖਣਾਕਾਰ ਬਿਰਤੀ ਹਟ ਗਈ, ਸਾਰਿਆਂ ਚੇਤਨ ਬ੍ਰਹਮੀ ਦਿਸਿਆ ਆ। ਇਸ ਪ੍ਰਕਾਰ ਸਤਿਗੁਰੂ ਜੀ ਕਹਿੰਦੇ ਹਨ, ਕਹੋ ਨਾਨਕ,
ਕਹੋ ਨਾਨਕ ਭਰਮ ਗੁਰ ਖੋਈ ਹੈ।
ਸਤਿਗੁਰੂ ਜੀ ਕਹਿੰਦੇ ਗੁਰੂ ਸਾਹਿਬ ਜੀ ਨੇ ਭਰਮ ਖੋ ਦਿੱਤਾ, ਮੇਟ ਦਿੱਤਾ ਹੈ।
ਇਵ ਤਤੈ ਤਤ ਮਿਲਾਇਓ।
ਇਸ ਪ੍ਰਕਾਰ ਤਤ ਸਰੂਪ ਦੇ ਵਿੱਚ ਤਤ ਮਿਲ ਗਏ। ਤਿੰਨ ਪਦ ਦਾ ਲੱਖ ਜੋ ਤਤ ਸੀ ਅਤੇ ਤਤ ਪਦ ਦਾ ਲੱਖ ਜੋ ਈਸ਼ਵਰ ਦਾ ਲੱਖ ਸਰੂਪ ਸੀ। ਜਿਵੇਂ ਜਲ ਚ ਤੱਤਾਂ ਤੱਤ ਪਾਣੀ ਚ ਪਾਣੀ ਮਿਲ ਜਾਂਦਾ ਹੈ, ਅਗਨੀ ਚ ਅਗਨੀ ਮਿਲ ਜਾਂਦੀ ਹੈ, ਜਿਵੇਂ ਹਵਾ ਚ ਹਵਾ ਮਿਲ ਜਾਂਦੀ ਹੈ, ਆਕਾਸ਼ ਚ ਆਕਾਸ਼ ਮਿਲ ਜਾਂਦਾ ਹੈ, ਧੂੜ ਚ ਧੂੜ ਮਿਲ ਜਾਂਦੀ ਹੈ, ਐਉਂ ਚੇਤਨ ਚੇਤਨ ਮਿਲ ਗਿਆ ਜੋ ਤਤ ਸਰੂਪ ਵਾਸਤਵ ਸਰੂਪ ਸੀ, ਉਹਦੇ ਚ ਮਿਲਾ ਦਿੱਤਾ ਪਰਤਕ ਚੇਤਨ ਨੂੰ, ਅਦਵੈਤ ਦੇ ਵਿੱਚ ਭੇਦ ਕਰ ਦਿੱਤਾ।
ਗੌੜੀ ਮਹੱਲਾ ਪੰਜਵਾ। ਔਦ ਘਟੈ ਦਿਨਸ ਰੈਨਾਰੇ।
ਸਤਿਗੁਰੂ ਸੋਲੇ ਦੇ ਅੰਦਰ ਸ਼ਬਦ ਉਚਾਰਨ ਕੀਤਾ ਜਿਹੜਾ, ਉਹ ਸ਼ਬਦ ਦਾ ਨਿਯਮ ਸੀ ਨਾ ਗੌੜੀ ਪੂਰਬੀ ਮਹੱਲਾ ਪੰਜਵਾਂ। ਇੱਥੇ ਮਹਾਰਾਜ ਸਾਹਿਬ ਜੀ ਉਹ ਸ਼ਬਦ ਨੂੰ ਦੁਬਾਰਾ ਗੌੜੀ ਦਾ ਨਿਯਮ ਕਰਕੇ ਇੱਥੇ ਸ਼ਬਦ ਲਿਖਦੇ ਆ ਦੁਬਾਰਾ। ਪਹਿਲਾਂ ਗੌੜੀ ਰਾਗ ਦਾ ਨਿਯਮ ਕਰਿਆ ਇਹ ਕਰਕੇ ਗੁਰੂ ਮਹਾਰਾਜ ਸਾਹਿਬ ਉਪਦੇਸ਼ ਸਾਰਿਆਂ ਨੂੰ ਹਿਤੋਂ ਵਈ ਦਿੰਦੇ ਹੈ। ਰਹਿਰਾਸ ਦਾ ਪਾਠ ਸ਼ਾਮ ਨੂੰ ਸੌਣ ਵੇਲੇ ਕਰਨ ਦੀ ਆਗਿਆ ਹੈ ਬੈਠ ਕੇ। ਗੁਰੂ ਮਹਾਰਾਜ ਸਾਹਿਬ ਉਸ ਵਕਤ ਹੱਥ
ਗੌੜੀ ਮਹੱਲਾ ਪੰਜਵਾ। ਔਦ ਘਟੈ ਦਿਨਸ ਰੈਨਾਰੇ।
ਸਤਿਗੁਰੂ ਸਾਹਿਬ ਫਰਮਾਉਂਦੇ ਨੇ ਔਰ ਕਥਾ ਨੂੰ ਸੋ ਰਹਿਣ ਆਰੇ, ਇਹ ਭਾਈ ਕਰਨਾ ਕੂਚ ਰਹਿਣ ਫਿਰ ਨਹੀਂ, ਇਹ ਉਮਰ ਘਟਦੀ ਜਾ ਰਹੀ ਹੈ ਰਾਤ ਦਿਨੇ।
ਮਨ ਗੁਰ ਮਿਲ ਕਾਜ ਸਵਾਰੇ।
ਇਹ ਵੱਡੇ ਵੱਡੇ ਗਜਾਂ ਨਾਲ ਅੱਠਾਂ ਅੱਠਾਂ ਪਹਿਰਾਂ ਰੂਪੀ ਗਜਾਂ ਨਾਲ ਮਿਣਦੀ ਜਾ ਰਹੀ ਹੈ ਤੇਰੀ ਉਮਰ। ਹੇ ਇਸ ਮਨ ਨੂੰ ਸਿੱਖਿਆ ਦਿਓ।
ਮਨ ਗੁਰ ਮਿਲ ਕਾਜ ਸਵਾਰੇ।
ਹੇ ਮੇਰੇ ਪਿਆਰੇ ਮਨਾ, ਸਤਿਗੁਰਾਂ ਦੇ ਨਾਲ ਮਿਲ ਕਰਕੇ ਆਪਣੇ ਪਰਮਾਰਥ ਦੇ ਕਾਰਜ ਨੂੰ ਸਵਾਰ ਲੈ, ਲੋਕ ਪਰਲੋਕ ਦੇ ਕਾਰਜ ਨੂੰ ਸਵਾਰ ਲੈ।
ਰਹਾਉ। ਕਰੋ ਬੇਨੰਤੀ ਸੁਣੋ ਮੇਰੇ ਮੀਤਾ।
ਅਤੇ ਮਹਾਰਾਜ ਅੱਗੇ ਇਉਂ ਬੇਨਤੀ ਕਰੀਏ, ਹੇ ਮਹਾਰਾਜ, ਹੇ ਭਾਈ, ਇਸ ਪ੍ਰਕਾਰ ਬੇਨਤੀ ਕਰੀਏ ਸਾਰਿਆਂ ਅੱਗੇ, ਹੇ ਪਿਆਰਿਓ, ਅਸੀਂ ਬੇਨਤੀ ਕਰਦੇ ਹਾਂ, ਹੇ ਮੇਰੇ ਮਿੱਤਰ ਜਨੋ ਸੁਣੋ ਆਪ।
ਸੰਤ ਟਹਿਲ ਕੀ ਬੇਲਾ,
ਇਹ ਜੀ ਬੇਨਤੀ ਕੀ ਹੈ ਭਾਈ, ਸਾਧ ਸੰਗਤ ਦੀ ਟਹਿਲ ਕਰਨ ਦਾ ਵਕਤ ਹੈ ਤੁਹਾਨੂੰ ਮਿਲਿਆ ਹੋਇਆ।
ਈਹਾ ਖਾਟ ਚਲੋ ਹਰ ਲਾਹਾ।
ਇਸੇ ਪ੍ਰਕਾਰ ਫੇਰ ਪੜੋ ਹੋ ਤੋ
ਕਰੋ ਬੇਨਤੀ ਸੁਣੋ ਕਰੋ ਕਰੋ ਬੇਨੰਤੀ ਸੁਣੋ ਮੇਰੇ ਮੀਤਾ।
ਬੇਨਤੀ ਮੁਖ ਕਰਕੇ ਤਾਂ ਬੇਨਤੀਆਂ ਕਰਦੇ ਰਹੇ ਭਰਾਵੋ, ਹਰ ਵਕਤ ਮੁਖੋਂ ਬੇਨਤੀਆਂ ਕਰੋ ਤੇ ਕੰਨਾਂ ਨਾਲ ਮਹਾਰਾਜ ਦਾ ਕੀਰਤਨ ਜਸ ਸੁਣੋ। ਹੇ ਮੇਰੇ ਮਿੱਤਰੋ,
ਸੰਤ ਟਹਿਲ ਕੀ ਬੇਲਾ,
ਸਾਧ ਸੰਗਤ ਦੀ ਹੱਥਾਂ ਤੇ ਪੈਰਾਂ ਨਾਲ ਤੁਰ ਕੇ ਹੱਥਾਂ ਨਾਲ ਟਹਿਲ ਕਰਨ ਦਾ ਵਕਤ ਹੈ। ਕੀ ਬੇਲਾ ਫੇਰ ਇਹੋ ਜਿਹਾ ਵੇਲਾ ਮਿਲੂਗਾ ਤੁਹਾਨੂੰ? ਕਦੇ ਨਹੀਂ ਮਿਲਣਾ। ਕੀ ਅਲਵੇਲਾ ਹੋਇਆ ਫਿਰਦਾ, ਕੀ ਇਹ ਬੇਲਾ ਜੰਗਲ ਦੇ ਵਿੱਚ ਉਜਾੜ ਤੁਰਿਆ ਫਿਰਦਾ ਹੈ, ਕੀ ਪਰਾਈਆਂ ਬੇਲਾਂ ਨੂੰ ਤੱਕਦਾ ਫਿਰਦਾ ਹੈ, ਇਹ ਫੇਰ ਕੀ ਬੇਲਾ ਤੁਰਿਆ ਫਿਰਦਾ ਹੈ, ਫੇਰ ਇਹ ਵੇਲਾ ਨਹੀਂ ਤੈਨੂੰ ਮਿਲੇਗਾ।
ਈਹਾ ਖਾਟ ਚਲੋ ਹਰ ਲਾਹਾ।
ਇਹਾਂ ਇਸ ਲੋਕ ਵਿੱਚ ਹਰੀ ਪਰਮੇਸ਼ਰ ਦੇ ਨਾਮ ਦਾ ਲਾਹਾ ਹੈ, ਇਹਨੂੰ ਖੱਟ ਕਰਕੇ ਚੱਲਣਾ ਕਰੋ,
ਆਗੈ ਬਸਨ ਸੁਹੇਲਾ।
ਜਿਸ ਕਰਕੇ ਅੱਗੇ ਦਰਗਾਹ ਦੇ ਵਿੱਚ ਤੁਹਾਡਾ ਸੁਹੇਲਾ ਸੁਖਾਲਾ ਬਸਣਾ ਹੋਵੇਗਾ, ਕੋਈ ਦੁੱਖ ਕਲੇਸ਼ ਨਹੀਂ ਹੋਵੇਗਾ। ਭੇਟਾ ਸਿਉ ਜਾਵੋ ਤਾਂ ਲੇਖੇ ਪਾਓ ਇਸ ਪ੍ਰਕਾਰ।
ਆਗੈ ਬਸਨ ਸੁਹੇਲਾ।
ਅੱਗੇ ਪਰਲੋਕ ਤੁਹਾਡਾ ਸੁਖਦਾਇਕ ਬਸਣਾ ਹੋਵੇਗਾ, ਸੁਖਾਲਾ। ਉਥੇ ਰੇਦੇ ਦਰਗੇ ਕਹੈ ਨ ਕੋ, ਆ ਬੈਠ ਆਦਰ ਸੁਭ ਦੇਊ। ਪਾ ਮਹਿਲੀ ਤੂੰ ਪਾਵੇਂ ਵਾਸਾ, ਜਨਮ ਮਰਨ ਹੋਏ ਬਨਾਸਾ।
ਇਹੋ ਸੰਸਾਰ ਵਿਕਾਰ ਸਹਸੇ ਮਹਿ।
ਇਹ ਜਿਹੜਾ ਸਾਰਾ ਸੰਸਾਰ ਹੈ ਮਹਾਰਾਜ ਦਾ ਕੀ ਰੂਪ ਹੈ? ਸੰਸਕ੍ਰਿਤ ਵਾਲਿਆਂ ਨੇ ਸੰਸਕ੍ਰਿਤੀ ਸੰਸਾਰਾ ਕਿਹਾ ਹੈ। ਜਿਹੜਾ ਸੰਸਕ੍ਰਿਤ ਨਾਮ ਪ੍ਰਣਾਮ ਭਾਵ ਨੂੰ ਪ੍ਰਾਪਤ ਹੁੰਦਾ ਜਾਵੇ, ਜਿਹੜਾ ਦਿਨ ਬ ਦਿਨ ਬਦਲਦਾ ਜਾਵੇ, ਜਿਹ ਜਿਹ ਪੇਖੋ ਤੈ ਨਹੀਂ ਪੇਖੋ, ਜਿੱਥੇ ਜਿੱਥੇ ਵੇਖਦੇ ਉਹ ਜਿਹਾ ਨਹੀਂ ਆਕਾਰ ਵੇਖੀ ਦੇ, ਉਹ ਤਬਦੀਲੀ ਹੋਈ ਸਭ ਵੇਖੀ ਦੀ ਹੈ। ਐਸਾ ਸੰਸਾਰ ਜਿਹੜਾ ਬਦਲਣ ਨੂੰ ਪ੍ਰਾਪਤ ਹੋ ਜਾਣ ਵਾਲਾ ਹੈ। ਆਪ ਜੀ ਸੰਸਾਰ ਦੇ ਲੱਛਣ ਹੋਰ ਕਰਦੇ ਹਨ। ਸੁਣੋ ਆਪ ਕੀ ਕਹਿੰਦੇ ਹਨ।
ਇਹੋ ਸੰਸਾਰ ਵਿਕਾਰ ਸਹਸੇ ਮਹਿ।
ਇਹ ਭਾਈ ਇਹਦਾ ਨਾਮ ਸੰਸਾਰ ਹੈ ਜਿਹਦੇ ਵਿੱਚ ਵਕਾਰ ਬਹੁਤੇ ਹੋਣ, ਕਾਮ ਕ੍ਰੋਧ ਲੋਭ ਮੋਹ ਹੰਕਾਰ ਵਕਾਰ ਹੈ ਜਿੱਥੇ, ਤੇ ਸੰਸੇ ਹੈ ਜਿੱਥੇ। ਸੰਸੇ ਪ੍ਰਮਾਣ ਪਰਮੇਸ਼ਰ ਸੰਸਿਆਂ ਦੇ ਤੇ ਵਿਕਾਰਾਂ ਵਿੱਚ ਜਿਹੜਾ ਪਿਆ ਹੈ ਉਹਦਾ ਨਾਮ ਸੰਸਾਰ ਹੈ। ਉਂਝ ਸੰਸਾਰ ਮਾਗਰ ਮੱਛ ਦਾ ਨਾਮ ਵੀ ਹੈ। ਇਹ ਜਿਹੜਾ ਸੰਸਾਰ ਹੈ ਪ੍ਰਣਾਮ ਭਾਵ ਨੂੰ ਪ੍ਰਾਪਤ ਹੋਣ ਵਾਲਾ, ਤੇ ਜਿਹਦੇ ਚ ਵਿਕਾਰ ਤੇ ਸੰਸੇ ਪਏ ਹਨ।
ਤਰਿਓ ਬ੍ਰਹਮ ਗਿਆਨੀ।
ਇਹ ਸਮੁੰਦਰ ਦੇ ਵਿੱਚੋਂ ਜਿਹੜਾ ਬ੍ਰਹਮ ਸਰੂਪ ਦਾ ਗਿਆਨੀ ਹੈ ਭਾਈ ਉਹ ਤਰਿਆ ਹੈ। ਬਾਕੀ ਸਾਰੇ ਵਿੱਚ ਹੀ ਗੋਤੇ ਲਾਉਂਦੇ ਹੈ। ਜੇ ਤੇ ਯਤਨ ਕਰਕੇ ਡੁੱਬੇ ਭਵ ਸਾਗਰ ਨਹੀਂ ਤਾਰਿਓ ਰੇ। ਬ੍ਰਹਮ ਵੇਤਾ ਹੀ ਤਰਿਆ ਹੈ ਇਸ ਸੰਸਾਰ ਤੋਂ, ਜਿਨ੍ਹਾਂ ਨੇ ਬ੍ਰਹਮ ਸਰੂਪ ਦਾ ਗਿਆਨ ਸਿੱਖਿਆ ਹੈ। ਬ੍ਰਹਮ ਗਿਆਨੀ ਬਣਨਾ ਸਾਧ ਸੰਗਤ ਜੀ ਬੜਾ ਮੁਸ਼ਕਲ ਹੈ। ਬੜੇ ਲੋਕ ਬ੍ਰਹਮ ਗਿਆਨੀ ਇਹੋ ਜਿਹੇ ਹੁੰਦੇ ਹੈ ਜਿਨ੍ਹਾਂ ਨੂੰ ਪੁੱਛਿਆ ਜਾਵੇ, ਕੋਈ ਮਹਾਤਮਾ ਸਨ ਸੰਤ, ਉਹ ਭਿੱਖਿਆ ਮੰਗਣ ਵਾਸਤੇ ਗਏ ਤੇ ਕਹਿਣ ਲੱਗੇ ਅਸੀਂ ਤਾਂ ਬ੍ਰਹਮ ਗਿਆਨੀ ਹੁੰਦੇ, ਅਸੀਂ ਨਹੀਂ ਕਰਮ ਕਰਦੇ। ਕਿਉਂ ਜੀ? ਇੱਕ ਕਰਮ ਕੀਤਾ ਫੇਰ ਪੁੰਨਦਾਨ ਭੋਗਣਾ ਪੈਂਦਾ, ਲੈਣਾ ਪੈਂਦਾ, ਇਸ ਕਰਕੇ ਅਸੀਂ ਕਿਸੇ ਨੂੰ ਦਾਨ ਦਿੰਦੇ ਹੀ ਨਹੀਂ, ਅਸੀਂ ਗਿਆਨਵਾਨ। ਉਹ ਮਹਾਤਮਾ ਤੁਰਿਆ ਉੱਥੋਂ। ਰਾਜੇ ਦੇ ਸਰੀਰ ਨੂੰ ਉਸਦੇ ਨੂੰ ਰੋਗ ਹੋਇਆ ਸੀ ਕੋਈ, ਬਹੁਤ ਸਰੀਰ ਜਲਦਾ ਰਹਿੰਦਾ ਸੀ, ਸ਼ਾਂਤੀ ਨਹੀਂ ਸੀ ਆਉਂਦੀ। ਰਾਜੇ ਨੇ ਬੜੇ ਯਤਨ ਕੀਤੇ, ਕੋਈ ਯਤਨ ਨਾ ਹਟਿਆ, ਨਾਲ ਹਟਿਆ ਨਾ ਉਹਦਾ ਰੋਗ। ਫਿਰ ਇਹਨਾਂ ਸੰਤਾਂ ਨੂੰ ਪੁੱਛਿਆ, ਮਹਾਰਾਜ ਮੇਰਾ ਸਰੀਰ ਦਾ ਰੋਗ ਹੈ ਜਿਹੜਾ, ਇਹ ਕਿਵੇਂ ਮਿਟ ਸਕਦਾ ਹੈ? ਮਹਾਂਪੁਰਖ ਕਹਿਣ ਲੱਗੇ, ਹੇ ਰਾਜਾ, ਜੇ ਬ੍ਰਹਮ ਗਿਆਨੀ ਆਪਦੀ ਖੁਸ਼ੀ ਨਾਲ ਆਪਦਾ ਤੇਲ ਕਢਾ ਲਵੇ, ਉਹ ਤੂੰ ਮਲੇ ਤੇ ਫਿਰ ਤੇਰਾ ਰੋਗ ਮਿਟ ਸਕਦਾ। ਇਹ ਗੱਲ ਸੁਣ ਕਹਿੰਦਾ ਜੀ ਬ੍ਰਹਮ ਗਿਆਨੀ ਕਿੱਥੋਂ ਮਿਲੇ? ਸੰਤ ਕਹਿੰਦੇ ਫਲਾਨਾ ਤੇਰਾ ਇਲਾਕਾ ਸਾਰਾ ਹੀ ਬ੍ਰਹਮ ਗਿਆਨੀ ਆਂਦਾ, ਉਹ ਕੋਈ ਪੁੰਨਦਾਨ ਨਹੀਂ ਕਰਦੇ, ਕਹਿੰਦੇ ਅਸੀਂ ਬ੍ਰਹਮ ਗਿਆਨੀ ਹੈ, ਸਾਨੂੰ ਕਿਸੇ ਕੋਈ ਕੰਮ ਕਰਨ ਦੀ ਲੋੜ ਨਹੀਂ। ਸੁਣ ਕੇ ਰਾਜੇ ਨੂੰ ਭੇਜੇ, ਬੜੇ ਪਾਲਕੀਆਂ ਚੜ੍ਹ ਕੇ ਖੁਸ਼ ਹੋ ਕੇ ਆ ਗਏ।
ਜਦੋਂ ਆ ਗਏ, ਰਾਜਾ ਕਹਿੰਦਾ ਤੁਸੀਂ ਬ੍ਰਹਮ ਗਿਆਨੀ ਹੋ? ਹਾਂ ਜੀ, ਅਸੀਂ ਬ੍ਰਹਮ ਗਿਆਨੀ ਹਾਂ। ਕਹਿਣ ਲੱਗਾ ਵੀ ਬ੍ਰਹਮ ਗਿਆਨੀ ਦੀ ਬਾਬਤ ਬੇਨਤੀ ਹੈ ਵੀ ਮੇਰੇ ਸਰੀਰ ਨੂੰ ਹੈ ਰੋਗ, ਇਹ ਸਰੀਰ ਦਾ ਰੋਗ ਮੇਰਾ ਤਾਂ ਜਾ ਸਕਦਾ ਜੇ ਤੁਹਾਡਾ ਤੇਲ ਕੱਢ ਕੇ ਮੈਂ ਲਾਇਆ ਜਾਵਾਂ ਤਾਂ ਮੈਂ ਰਾਜੀ ਹੋ ਸਕਦਾ। ਕੋਈ ਐਸਾ ਬ੍ਰਹਮ ਗਿਆਨੀ ਜਿਹੜਾ ਖੁਸ਼ੀ ਨਾਲ ਆਪਦਾ ਤੇਲ ਕਢਾਵੇ, ਕੋਹਲੂ 'ਚ ਪਾਉਣਾ। ਸੁਣ ਕੇ ਸਾਰੇ ਮੁੱਕਰੇ, ਕਹਿੰਦੇ ਇਹੋ ਜਿਹੇ ਬ੍ਰਹਮ ਗਿਆਨੀ ਨਹੀਂ ਅਸੀਂ, ਅਸੀਂ ਤਾਂ ਪੁੰਨ ਦਾਨ ਕਰਨ ਵਾਲੋਂ ਬ੍ਰਹਮ ਗਿਆਨੀ ਹਾਂ। ਸੁਣ ਕਰਕੇ ਫਿਰ ਉਹ ਰਾਜੇ ਨੇ ਪੁੱਛਿਆ, ਮਹਾਰਾਜ ਤਾਂ ਸਾਰੇ ਮੁੱਕਰ ਗਏ ਜੇ ਤੁਸੀਂ ਬ੍ਰਹਮ ਗਿਆਨੀ ਭਾਲੇ ਸੀ। ਫਿਰ ਸੰਤ ਕਹਿਣ ਲੱਗੇ ਇੱਕ ਮਹਾਤਮਾ ਹੋਰ ਹੈ, ਉਹਨਾਂ ਕੋਲੇ ਜਾ। ਰਾਜਾ ਉਹਨਾਂ ਦੇ ਪਾਸ ਬੇਨਤੀ ਕੀਤੀ, ਮਹਾਰਾਜ ਆਪ ਬ੍ਰਹਮ ਗਿਆਨੀ? ਕਹਿੰਦੇ ਨਹੀਂ ਵੀ ਬ੍ਰਹਮ ਗਿਆਨੀ ਤਾਂ ਹੈ ਨਹੀਂ, ਤੇਰਾ ਕੰਮ ਕੀ ਹੈ ਦੱਸ। ਕਹਿਣ ਲੱਗੇ ਜੀ ਕੰਮ ਇਹ ਹੈ, ਤੁਹਾਡਾ ਜੇ ਤੇਲ ਕੱਢ ਕੇ ਮੇਰੇ ਸਰੀਰ ਤੇ ਮਲਿਆ ਜਾਵੇ ਮੈਂ ਰਾਜੀ ਹੋ ਸਕਦਾ। ਸੰਤ ਕਹਿੰਦੇ ਮੇਰਾ ਸਰੀਰ ਹਾਜ਼ਰ ਹੈ, ਮੈਂ ਬ੍ਰਹਮ ਗਿਆਨੀ ਤਾਂ ਹੈ ਨਹੀਂ ਅਜੇ, ਤੇ ਜੇ ਸਰੀਰ ਦੀ ਲੋੜ ਹੈ ਤੈਨੂੰ ਵਿਸ਼ਾ ਘਾਣੀ ਚ ਕੱਢ ਲੈ, ਪੀ ਲੈ, ਪਰ ਉਹ ਤੂੰ ਰਾਜੀ ਨਿਗਾਹ ਨਾਲ ਹੀ ਹੋ ਸਕਦਾ। ਇਹ ਜਦੋਂ ਬਚਨ ਕੀਤੇ, ਬ੍ਰਹਮ ਗਿਆਨੀ ਕੀ ਦ੍ਰਿਸ਼ਟ ਅੰਮ੍ਰਿਤ ਵਰਸੀ, ਉਸੇ ਵੇਲੇ ਰਾਜੇ ਦੇ ਉੱਤੇ ਨਿਗਾਹ ਪਾ ਕੇ ਰਾਜੀ ਕਰਤਾ ਉਸ ਨੂੰ, ਉਹਦਾ ਰੋਗ ਚੱਕ ਦਿੱਤਾ। ਫਿਰ ਰਾਜਾ ਕਹਿਣ ਲੱਗਾ ਕਿ ਇਹ ਜਿਹੜੇ ਬ੍ਰਹਮ ਗਿਆਨੀ ਸੀ ਆ ਦੂਏ ਕਹਿੰਦੇ ਇਹਨਾਂ ਪਖੰਡੀ ਲੋਕ ਸੀ, ਪੁੰਨਦਾਨ ਕਰਨ ਵੱਲੋਂ ਬਣੇ ਬੈਠੇ ਸੀ, ਇਹਨਾਂ ਦੇ ਅੰਦਰ ਗਿਆਨ ਨਹੀਂ, ਸਰੀਰ ਦਾ ਮੋਹ ਸੀ, ਕਿਸੇ ਨੇ ਸਰੀਰ ਕੁਰਬਾਨ ਨਹੀਂ ਕੀਤਾ, ਝੂਠੇ ਲੋਕ ਹੈ ਸਾਰੇ। ਇਸ ਪ੍ਰਕਾਰ ਸਾਧ ਸੰਗਤ ਜੀ ਬ੍ਰਹਮ ਗਿਆਨੀ ਦਾ ਬੜੀ ਦੁਨੀਆ ਬਣੀ ਫਿਰਦੀ ਹੈ। ਜਿਵੇਂ ਮੀਆਂ ਮਜਨੂੰ ਮਠਿਆਈ ਖਾਣ ਵਾਲੇ ਬਣੇ ਬੈਠੇ ਸੀ, ਪਰ ਆਪਣੇ ਪ੍ਰਾਣ ਦੇਣ ਵਾਲਾ ਕੋਈ ਕੋਈ ਹੁੰਦਾ ਹੈ। ਇਉਂ ਜਿਹਨੇ ਕੁਰਬਾਨ ਕੀਤਾ ਮੁਲਕ ਦੇ ਉੱਤੋਂ ਦੀ ਆਪਣਾ ਆਪ ਰੱਖਿਆ ਕਰਨ ਵਾਸਤੇ, ਇਹੋ ਜਿਹਾ ਬ੍ਰਹਮ ਗਿਆਨੀ ਇਹ ਸੰਸਾਰ ਸੁੰਦਰ ਤਰਿਆ। ਜਿਵੇਂ ਗੁਰੂ ਤੇਗ ਬਹਾਦਰ ਸਾਹਿਬ ਨੇ ਆਪਣਾ ਸੀਸ ਵਾਰਿਆ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੇ ਕੁਰਬਾਨੀ ਕੀਤੀ।
ਤਰਿਓ ਬ੍ਰਹਮ ਗਿਆਨੀ,
ਉਹ ਬ੍ਰਹਮ ਦਾ ਵੇਤਾ ਜਿਹੜਾ ਸੰਸਾਰਾਂ ਤੋਂ, ਵਿਕਾਰ ਤੋਂ, ਸੰਸਿਆ ਤੋਂ ਉਹ ਤਰਿਆ ਹੈ।
ਜਿਸਹਿ ਜਗਾਏ ਪੀਆਏ ਹਰ ਰਸ।
ਜਿਨ੍ਹਾਂ ਨੂੰ ਮਹਾਰਾਜ ਸਾਹਿਬ ਜਗਾ ਕੇ ਉੱਥੇ ਇਹ ਰਸ ਹੈ ਸੋਲੇ 'ਚ ਇੰਨਾ ਭੇਦ ਰੱਖਿਆ ਦੁਬਾਰਾ ਸ਼ਬਦ ਲਿਖਣ 'ਚ, ਜਿਨ੍ਹਾਂ ਦੇ ਤਾਈਂ ਮਹਾਰਾਜ ਸਾਹਿਬ ਜੀ ਜਗਾ ਕਰਕੇ ਗਿਆਨ ਅਵਸਥਾ ਵਿੱਚ ਅਵਿਦਿਆ ਦੀ ਨੀਂਦ ਤੋਂ ਪਿਆ ਦੇਣ ਹਰੀ ਦਾ ਰਸ ਜੋ ਆਨੰਦ ਹੈ। ਇਹ ਰਸ ਉੱਥੇ ਕਿਹਾ ਸੀ ਨੀ, ਇਹ ਕਿਹੜਾ ਰਸ ਹੈ? ਹਰ ਰਸ ਹੈ। ਐਵੇਂ ਵਿਸ਼ੇ ਨੂੰ ਨਾ ਕੋਈ ਮੰਨ ਬੈਠੇ। ਸੋ ਹਰੀ ਦੇ ਰਸ ਨੂੰ ਜਿਹਨੂੰ ਪਿਆ ਦੇਵੇ ਕਿਰਪਾ ਕਰਕੇ।
ਅਕਥ ਕਥਾ ਤਿਨ ਜਾਨੀ।
ਇਹ ਕਹਿਣ ਤੋਂ ਰਹਿਤ ਕਥਾ ਹੈ ਬ੍ਰਹਮ ਗਿਆਨੀ ਆਪ ਪਰਮੇਸ਼ਰ ਵਾਲੀ। ਸੋ ਉਹਨਾਂ ਨੇ ਜਾਣੀ ਹੈ, ਨਿਹਾਲ ਹੋ ਗਏ। ਕਹੋ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ, ਕਥਨ ਕਹਿਣ ਕੋ ਸੋਝੀ ਨਾਹੀ, ਜੋ ਪੇਖੈ ਤਿਸ ਬਨ ਆਵੈ, ਤ੍ਰੈਗੁਣ ਰਹਿਤ ਰਹੈ ਨਿਆਰੀ, ਸਾਧਕ ਸਿੱਧ ਨ ਜਾਣੈ। ਅੰਮ੍ਰਿਤ ਇਹ ਰਤਨ ਕੋਹੜੀ ਅੰਮ੍ਰਿਤ ਸੰਪੂਰਨ ਸਤਿਗੁਰ ਕੇ ਖਜ਼ਾਨੇ। ਉਹ ਅਮੋਲਕ ਚੀਜ਼ ਆ, ਕਿਹਾ ਨਹੀਂ ਜਾ ਸਕਦੀ ਉਹ ਅਵਸਥਾ ਜਿਹੜੀ ਹੈ। ਕਹਿਣ ਤੋਂ ਰਹਿਤ ਜਿਹੜੀ ਕਥਾ ਹੈ, ਬ੍ਰਹਮ ਰੂਪ ਹੋ ਕੇ ਹੋਣ ਨਜੀਬ ਖੁਦਾ ਦੇ ਭੇਤ ਨਾ ਕਿਸੇ ਦੇਣ, ਇਹ ਕਥਾ ਉਹਨਾਂ ਨੇ ਜਾਣੀ ਹੈ।
ਜਾ ਕਉ ਆਏ ਸੋਈ ਵਿਹਾਜਹੁ।
ਹੇ ਪੁਰਖੋ, ਜਿਸ ਵਾਹਿਗੁਰੂ ਦੀ ਪ੍ਰਾਪਤੀ ਵਾਸਤੇ ਤੁਸੀਂ ਮਨੁੱਖਾ ਜਨਮ ਧਾਰ ਕੇ ਮਾਤ ਲੋਕ ਵਿੱਚ ਆਏ ਹੋ, ਉਸੇ ਪਰਮੇਸ਼ਰ ਨੂੰ ਗੁਰਾਂ ਦੇ ਉਪਦੇਸ਼ ਦੁਆਰਾ, ਨਾਮ ਦੁਆਰਾ ਬਿਹਾਜੋ ਖਰੀਦਣਾ ਕਰੋ।
ਹਰ ਗੁਰ ਤੇ ਮਨਹਿ ਬਸੇਰਾ।
ਉਹ ਕੌਣ ਹੈ ਜੀ ਜਿਹਨੂੰ ਅਸੀਂ ਆਏ ਕਹਿੰਦੇ ਹਰੀ ਹੈ ਭਾਈ? ਉਹ ਫਿਰ ਮਿਲਦਾ ਕਿੱਥੋਂ? ਕਹਿੰਦੇ ਗੁਰ ਤੇ ਮਨੈ ਵਸੇਰਾ। ਹਰੀ ਦਾ ਸਰੂਪ ਜੋ ਗੁਰੂ ਹੈ, ਗੁਰੂ ਨਾਨਕ ਦੇਵ, ਗੁਰੂ ਨਾਨਕ ਦੇਵ ਗੋਬਿੰਦ ਰੂਪ, ਉਹਨਾਂ ਦੁਆਰਾ ਪਰਮੇਸ਼ਰ ਦਾ ਮਨ 'ਚ ਵਸੇਰਾ ਹੁੰਦਾ ਹੈ, ਵਾਸਾ ਹੁੰਦਾ ਹੈ। ਹਰੇਕ ਜਣੇ ਕਣੇ ਤੋਂ ਨਹੀਂ ਹੁੰਦਾ, ਹਰ ਇੱਕ ਆਦਮੀ ਗੁਰੂ ਬਣ ਬਣ ਕੇ ਬੈਠਦਾ। ਸਤਿਗੁਰਾਂ ਕਹੈ ਗੁਰ ਕੀ ਟਹਿਲ ਗੁਰੂ ਕੀ ਆਗਿਆ, ਗੁਰ ਕੀ ਆਗਿਆ ਗੁਰ ਕੀ ਸੇਵ, ਗੁਰੂ ਆਗਿਆ ਗੁਰ ਕੀ ਟਹਿਲ ਗੁਰੂ ਕੀ ਸੇਵਾ, ਗੁਰ ਕੀ ਆਗਿਆ ਭਾਣੀ। ਕਹੋ ਨਾਨਕ ਜਨ ਜਨ ਜਮ ਤੇ ਕਾਢੇ ਤਿਸ ਗੁਰ ਕੋ ਕੁਰਬਾਨੀ। ਜਮਾਂ ਤੋਂ ਛਡਾਉਣ ਵਾਲੇ ਗੁਰੂ ਮਹਾਰਾਜ ਸਾਹਿਬ ਹੈ। ਹੋਰ ਬਾਕੀ ਜਮਾਂ ਦੇ ਵਸ ਪੈਣ ਵਾਲੇ ਲੋਕ ਹੈ, ਭਾਵੇਂ ਬਣ ਬਣ ਕੇ ਕਿੰਨੇ ਬਹਿੰਦੇ ਹੈ। ਇਸ ਕਰਕੇ ਹਰੀ ਦਾ ਰੂਪ ਸਤਿਗੁਰੂ ਨਾਨਕ ਦੇਵ ਜੀ ਹਨ। ਹਰ ਗੁਰੂ ਨਾਨਕ ਜਿਨ ਪਰਸੋ ਤੇ ਬਾਹਰ ਫਿਰ ਜੋਨ ਨਾ ਆਏ। ਉਹਨਾਂ ਦੁਆਰਾ ਮਨ 'ਚ ਵਸੇਰਾ ਹੁੰਦਾ ਮਹਾਰਾਜ ਦੇ ਨਾਮ ਦਾ।
ਨਿਜ ਘਰ ਮਹਿਲ ਪਾਵਹੁ ਸੁਖ ਸਹਜੇ।
ਇਹ ਭਾਈ ਫਿਰ ਨਿਜ ਘਰ ਪਰਮੇਸ਼ਰ ਦਾ ਕੌਣ ਹੈ? ਨਿਜ ਘਰ ਮੇਰੋ ਸਾਧ ਸੰਗਤ ਹੈ ਨਾਰਦ ਮੁਨੀ। ਨਾਰਦ ਮੁਨੀ ਨੂੰ ਸੱਚੇ ਪਾਤਸ਼ਾਹ ਨੇ ਆਪ ਦਾ ਘਰ ਸਤਸੰਗਤ ਦੱਸਿਆ ਛੇਵੇਂ ਪਾਤਸ਼ਾਹ ਜੀ ਨੇ। ਹਜ਼ੂਰ ਫਰਮਾਉਂਦੇ ਹਨ, ਨਿਜ ਘਰ ਸਾਧ ਸੰਗਤ ਵਿੱਚ ਬੈਠ ਕੇ ਮਹਿਲ ਪਾਓ ਸੁਸਹਿਜੇ, ਮਹਲ ਸੱਚਖੰਡ ਦਾ ਸਹਿਜੇ ਸੁਖ ਪਾ ਲਓਗੇ ਭਾਈ। ਨਿਜ ਆਪਣਾ ਸਰੂਪ ਰੂਪੀ ਘਰ ਜੋ ਤੁਰੀਆ ਪਦ ਹੈ, ਉਹਦੇ ਚ ਮਹਿਲ ਟਿਕਾਣਾ ਆਪਣਾ ਸਹਿਜੇ ਸੁਖ ਸਰੂਪ ਦਾ ਆਤਮਾਨੰਦ ਦਾ ਪਾ ਲਓਗੇ। ਨਿਜ ਅੰਤःਕਰਨ ਰੂਪੀ ਘਰ ਵਿੱਚੋਂ ਆਪਣਾ ਮਹਲ ਤੁਰੀਆ ਪਦ ਰੂਪ ਦਾ ਸਹਿਜੇ ਸੁਖ ਪਾ ਲਓਗੇ।
ਬਹੁਰ ਨਾ ਹੋਏ ਗੋ ਫੇਰਾ।
ਫੇਰ ਤੁਹਾਡਾ ਭਾਈ ਚੁਰਾਸੀ ਚ ਫੇਰਾ ਨਹੀਂ ਹੋਵੇਗਾ, ਆਵਾ ਗਾਉਣ ਚ ਨਹੀਂ ਪਾਓਗੇ, ਮੁਕਤ ਹੋ ਜਾਓਗੇ, ਸੱਚੇ ਪਾਤਸ਼ਾਹ ਫਰਮਾਉਂਦੇ ਹਨ।
ਅੰਤਰ ਜਾਮੀ ਪੁਰਖ ਵਿਧਾਤੇ।
ਹੇ ਅੰਤਰਜਾਮੀ, ਹੇ ਸੱਚੇ ਪਾਤਸ਼ਾਹ ਸਾਰਿਆਂ ਦੇ ਅੰਦਰ ਦੇ ਜਾਮੀ ਪ੍ਰੇਰਕ, ਹੇ ਘਟਾਂ ਘਟਾਂ ਦੇ ਅੰਦਰ ਦੀ ਜਾਣਨ ਵਾਲੇ, ਹੇ ਪੁਰਖ ਪੂਰਨ ਸਾਰਿਆਂ ਥਾਵਾਂ 'ਚ ਪੂੰ ਆਦਿਕ ਨਰਕਾਂ ਤੋਂ ਰੱਖਿਆ ਕਰਨ ਵਾਲੇ, ਵਿਧਾਤੇ ਕਰਮਾਂ ਅਨੁਸਾਰ ਫਲ ਪ੍ਰਦਾਤਾ ਜੀ।
ਸਰਧ ਮਨ ਕੀ ਪੂਰੇ।
ਸਾਡੇ ਮਨ ਦੀ ਇਹ ਸਰਧ ਹੈ ਸੱਚੇ ਪਾਤਸ਼ਾਹ ਪੂਰੇ ਪੂਰਨੀ ਕਰੋ।
ਨਾਨਕ ਦਾਸ ਇਹੀ ਸੁਖ ਮੰਗੈ।
ਇੱਥੇ ਇਹ ਹੈ, ਉੱਥੇ ਅਸਲ ਵਿੱਚ ਇੱਥੇ ਇਹੀ ਇੰਨਾ ਭੇਦ ਰੱਖਿਆ। ਪਾਠ ਕਰਦਿਆਂ ਪਾਠੀ ਉਵੇਂ ਅੱਖਾਂ ਮੀਚ ਕੇ ਨਾ ਕਿਤੇ ਪੜ੍ਹ ਜਾਇਆ ਕਰਨ, ਖਿਆਲ ਨਾਲ ਸਾਰੇ ਸ਼ਬਦ ਪੜ੍ਹਨ ਵਾਲੇ ਹੁੰਦੇ ਐ। ਐਵੇਂ ਸੋਦਰ ਵੀ ਤਿੰਨੇ ਭੇਦ ਵਾਲੇ ਐ, ਸੋ ਪੁਰਖ 'ਚ ਵੀ ਭੇਦ ਹੈ ਦੋਹਾਂ ਸੋ ਪੁਰਖਾਂ ਵਿੱਚ। ਇਸੇ ਪ੍ਰਕਾਰ ਇਹ ਸ਼ਬਦ ਵੀ ਫਰਕ ਰੱਖਿਆ ਆਪ ਨੇ। ਹਾਂਜੀ,
ਨਾਨਕ ਦਾਸ ਇਹੀ ਸੁਖ ਮੰਗੈ।
ਇਹ ਸੱਚੇ ਪਾਤਸ਼ਾਹ ਜੀ ਦਾਸਾ ਭਾਵ ਧਾਰ ਕੇ ਇਹੀ ਇਹੋ ਹੀ ਸੁੱਖ ਮੰਗਦੇ ਹਾਂ।
ਮੁਖ ਕਰ ਸੰਤਨ ਕੀ ਧੂਰੇ।
ਮੇਰੇ ਤਾਂ ਇਹ ਜਿਹੜੇ ਤੇਰੇ ਸੰਤ ਭਗਤ ਹੈ ਜਿਹਨਾਂ ਸਾਸ ਗਰਾਸ ਨਾਲ ਵਿਸਰੈ, ਉਹਨਾਂ ਦੀ ਧੂੜ ਸਾਨੂੰ ਕਰੋ ਸੱਚੇ ਪਾਤਸ਼ਾਹ, ਚਰਨ ਧੂੜ ਪ੍ਰਾਪਤ ਹੋਵੇ।
ਗੌੜੀ ਮਹੱਲਾ ਪੰਜਵਾ। ਰਾਖ ਪਿਤਾ ਪ੍ਰਭ ਮੇਰੇ।
ਸਤਿਗੁਰਾਂ ਦੇ ਪਾਸ ਸਿੱਖਾਂ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਅਸੀਂ ਪਰਮੇਸ਼ਰ ਅੱਗੇ ਬੇਨਤੀ ਕਿਸ ਪ੍ਰਕਾਰ ਕਰਿਆ ਕਰੀਏ, ਜਾਂਚ ਸਾਨੂੰ ਦੱਸੋ। ਤਾਂ ਗੁਰੂ ਸਾਹਿਬ ਜੀ ਦੱਸਦੇ ਹਨ,
ਰਾਖ ਪਿਤਾ ਪ੍ਰਭ ਮੇਰੇ,
ਇਹ ਮੇਰੇ ਪਿਤਾ ਪ੍ਰਭੂ ਅਕਾਲ ਪੁਰਖ, ਹਰ ਆਪੇ ਮਾਤਾ ਆਪੇ ਪਿਤਾ, ਮੇਰੇ ਤਾਈਂ ਰੱਖਣਾ ਕਰੋ, ਆਪ ਮੇਰੀ ਰੱਖਿਆ ਕਰੋ ਜੀ।
ਮੋਹਿ ਨਿਰਗੁਣ ਸਭ ਗੁਣ ਤੇਰੇ।
ਇਹ ਸੱਚੇ ਪਾਤਸ਼ਾਹ ਮੈਂ ਗੁਣਾਂ ਤੋਂ ਰਹਿਤ ਹਾਂ, ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗੁਣ ਹਮਾਰੇ। ਤੇ ਸਾਰੇ ਜਿਹੜੇ ਗੁਣ ਹੈ, ਕੋਈ ਸਤ ਹੈ, ਸੰਤੋਖ ਹੈ ਕਿਸੇ 'ਚ, ਜਾਂ ਦਇਆ ਹੈ, ਧਰਮ ਹੈ, ਵਿਚਾਰ ਹੈ, ਸਾਰੇ ਤੇਰੇ ਹੀ ਗੁਣ ਦਿੱਤੇ ਹੋਏ ਹੈ। ਸਾਡੇ ਵੀ ਤਾਂ ਕੋਈ ਗੁਣ ਨਹੀਂ ਸੱਚੇ ਪਾਤਸ਼ਾਹ, ਸਾਰੇ ਗੁਣ ਜਿੰਨੇ ਆਪ ਦਾ ਹੀ ਉਪਕਾਰ ਹੈ, ਤੇਰੇ ਗੁਣ ਦਿੱਤੇ ਹੋਏ ਪ੍ਰਾਪਤ ਹੁੰਦੇ। ਮੈਂ ਤਾਂ ਨਿਰਗੁਣਿਆਰ ਹਾਂ, ਮੈਂ ਨਿਰਗੁਣ ਤੇ ਕਿਆ ਹੋਵੇ।
ਰਹਾਉ। ਪੰਚ ਬਿਖਾਦੀ ਏਕ ਗਰੀਬਾ,
ਇਹ ਸਤਿਗੁਰੂ ਇਹ ਪੰਜ ਜਿਹੜੇ ਵਿਸ਼ਿਆਂ ਦੇ ਅਗਨ ਖਾਣ ਵਾਲੇ ਹਨ, ਸ਼ਬਦ ਸਪਰਸ਼ ਰੂਪ ਰਸ ਗੰਧ, ਇਹ ਪੰਜੇ ਵਿਸ਼ੇ ਬੜੇ ਵਖਾਦੀ ਨਾਲ ਝਗੜਾਲੂ ਦਾ ਵੀ ਹੈ। ਤੇ ਵਖਾਦੀ ਵਿਸ਼ਿਆਂ ਦਾ ਅਦਨ ਕਰਨ ਵਾਲੇ ਸੰਸਕ੍ਰਿਤ ਲਫ਼ਜ਼ ਮੰਨ ਕੇ ਵਿਸ਼ਿਆਂ ਨੂੰ ਖਾਣ ਵਾਲੇ ਸ਼ਬਦ ਸਪਰਸ਼ ਰੂਪ ਰਸ ਗੰਧ ਵਖਈ ਹਨ ਜਿਹੜੇ, ਤੇ ਪੰਜੇ ਕਾਮ ਕ੍ਰੋਧ ਮੋਹ ਲੋਭ ਮੋਹ ਹੰਕਾਰ ਝਗੜਾਲੂ ਹਨ। ਇਹ ਗਰੀਬਾ, ਮੈਂ ਇੱਕ ਜੀਵ ਗਰੀਬ ਹਾਂ ਜੀ।
ਰਾਖੋ ਰਾਖਨ ਹਾਰੇ।
ਆਪ ਮਹਾਰਾਜ ਜੀ ਪਿਛਲੇ ਚੌਹਾਂ ਯੁੱਗਾਂ 'ਚ ਭਗਤਾਂ ਦੀ ਰੱਖਿਆ ਕਰਨ ਵਾਲੇ ਹੋ, ਐਵੇਂ ਸਤਯੁਗ ਤ੍ਰੇਤਾ ਦੁਆਪਰ 'ਚ ਰੱਖਿਆ ਕੀਤੀ ਹੈ, ਐਵੇਂ ਕਲਯੁਗ ਦੇ ਜ਼ਮਾਨੇ 'ਚ ਵੀ ਮਹਾਰਾਜ ਆਪ ਰੱਖਿਆ ਕਰਨ ਵਾਲੇ ਹੋ, ਕਿਰਪਾ ਕਰਕੇ ਰੱਖ ਲਓ। ਹੇ ਸੱਚੇ ਪਾਤਸ਼ਾਹ ਆਪ ਹੀ ਸਾਰਿਆਂ ਯੁੱਗਾਂ 'ਚ ਰੱਖਣ ਵਾਲੇ ਹੋ, ਰੱਖ ਲਓ, ਕਿਰਪਾ ਕਰਕੇ ਬਚਾ ਲਓ।
ਖੇਦ ਕਰਹਿ ਅਰ ਬਹੁਤ ਸੰਤਾਵਹਿ,
ਹੇ ਅੰਤਰਯਾਮੀ ਸੱਚੇ ਪਾਤਸ਼ਾਹ ਖੇਦ ਕਰੇ, ਇਹ ਬੜੇ ਖਦੇੜਨਾ ਕਰਦੇ ਹੈ, ਸੰਤਾਉਂਦੇ ਰਹਿੰਦੇ ਹੈ ਸੱਚੇ ਪਾਤਸ਼ਾਹ, ਖੇਦ ਦੁੱਖ ਦੇਣਾ ਕਰਦੇ ਹੈ। ਕਦੇ ਕਾਮ ਦਾ ਫੁਰਨਾ ਜਦੋਂ ਆ ਜਾਵੇ ਤੇ ਦੇਖ ਲਓ ਇੰਦਰ ਜਿਹਦੀਆਂ ਘਰਤਾਚੀ ਵਰਗੀਆਂ ਸੱਠ ਪਛੜਾਂ ਸੀ ਚੜ੍ਹਦੇ ਚੜ੍ਹਦੇ ਰੂਪ ਵਾਲੀਆਂ, ਉਹਨਾਂ ਨੂੰ ਛੱਡ ਕੇ ਗੌਤਮ ਦੇ ਘਰ ਆ ਕੇ ਸਰਾਫ ਲੈ ਲਿਆ। ਕਿਉਂ ਅਤਿਅੰਤ ਬੜੇ ਬੜੇ ਸਵਰਗ ਦੇ ਰਾਜਿਆਂ ਨੂੰ ਵੀ ਖਦੇੜਦੇ ਰਹਿੰਦੇ ਆ। ਇਸੇ ਪ੍ਰਕਾਰ ਖੇਦ ਦੁੱਖ ਦੇਣਾ ਕਰਦੇ ਜੀ ਪੰਜੇ। ਜਦੋਂ ਕ੍ਰੋਧ ਆ ਜੇ ਟਿਕਣ ਨਹੀਂ ਦਿੰਦਾ, ਉਦੋਂ ਪਿਓ ਨੂੰ ਵੀ ਕਤਲ ਕਰਨ ਨੂੰ ਤਿਆਰ ਹੋ ਜਾਂਦਾ। ਜੋ ਮੋਹ ਆ ਜਾਵੇ ਉਸ ਵੇਲੇ ਅਤਿਅੰਤ ਹੀ ਮੋਹ ਦੇ ਟੋਏ 'ਚ ਡਿੱਗ ਪੈਂਦਾ ਹੈ। ਲੋਭ ਆ ਜਾਏ ਜਦੋਂ ਗੁਰੂ ਇਸ਼ਟ ਦਾ ਕੋਈ ਖਿਆਲ ਹੀ ਨਹੀਂ ਰੱਖਦਾ, ਗੁਰੂ ਕੀਆਂ ਗੋਲਕਾਂ ਹੀ ਖਾ ਜਾਂਦਾ ਹੈ। ਇਸ ਪ੍ਰਕਾਰ ਤੇ ਜਦੋਂ ਹੰਕਾਰ ਆ ਜਾਏ ਉਦੋਂ ਕਿਸੇ ਨੂੰ ਮਿਲਦਾ ਹੀ ਨਹੀਂ ਦੁਨੀਆ 'ਚ, ਕਹਿੰਦੇ ਬਾਕੀ ਦੇ ਹੈ ਹੀ ਕੀ, ਮੇਰੇ ਤੁਲ ਨਹੀਂ ਕੋਈ ਹੋ ਸਕਦਾ। ਇਸ ਪ੍ਰਕਾਰ ਪੰਜੇ ਵਿਕਾਰ ਜਿਹੜੇ ਆ ਜੀ ਖੇਦ ਦੁਖਾਉਣਾ ਕਰਦੇ ਹੈ,
ਅਰ ਬਹੁਤ ਸੰਤਾਵਹਿ।
ਬਹੁਤ ਹੀ ਮਹਾਰਾਜ ਸੰਤਾਉਂਦੇ ਤਪਾਉਂਦੇ ਰਹਿੰਦੇ, ਚਿੱਤ ਨੂੰ ਸਮਕ ਸਮਕ ਤਰੀਕੇ ਦੇ ਨਾਲ ਤਪਾਉਂਦੇ ਰਹਿੰਦੇ ਹਨ, ਤਾਉਂਦੇ ਰਹਿੰਦੇ ਹਨ।
ਆਇਓ ਸਰਨ ਤੁਹਾਰੇ,
ਮੈਂ ਇਹਨਾਂ ਤੋਂ ਬਚਣ ਵਾਸਤੇ ਸੱਚੇ ਪਾਤਸ਼ਾਹ ਆਪ ਜੀ ਦੀ ਤੁਹਾਰੇ ਤੁਹਾਡੇ ਸੰਗਤ 'ਚ, ਤੁਹਾਡੇ ਦੀਵਾਨ ਦੀ ਸੰਗਤ 'ਚ, ਤੁਹਾਡੀ ਸੰਗਤ ਦੀ ਸੰਗਤ ਵਿੱਚ ਤੁਹਾਡੇ ਚਰਨਾਂ ਦੇ ਪਾਸ ਮਹਾਰਾਜ ਮੈਂ ਆਇਆ ਹਾਂ।
ਕਰ ਕਰ ਹਾਰਿਓ ਅਨਕ ਬਹੁ ਭਾਂਤੀ।
ਹੇ ਮਹਾਰਾਜ, ਜੇ ਕਹੇ ਤੂੰ ਯਤਨ ਕੋ ਕਰਕੇ ਵੇਖ। ਮਹਾਰਾਜ ਮੈਂ ਜੋਗਾ ਅਭਿਆਸ ਦੇ ਬੜੇ ਬੜੇ ਯਤਨ ਕੀਤੇ ਹੈ, ਜਿਨ੍ਹਾਂ ਦੇ ਪਿੱਛੇ ਮਛੰਦਰ ਨਾਥ ਅਮਰੂ ਰਾਜੇ ਦੇ ਮੁਰਦਾ ਦੇ ਜਾ ਪ੍ਰਵੇਸ਼ ਹੋਇਆ ਸੀ ਪਦਮਣੀ ਦੇ ਲਾਲਚ 'ਚ ਪੈ ਕੇ। ਇਸੇ ਪ੍ਰਕਾਰ ਪਾਰਸਨਾਥ ਵਰਗੇ ਹੰਕਾਰ ਵੀ ਨਹੀਂ ਹਟ ਸਕਿਆ, ਚਿਖਾ ਬਣਾ ਕੇ ਸੜ ਗਏ। ਇਉਂ ਕਰ ਕਰਕੇ ਬਹੁਤ ਸਾਰੇ ਪਿਛਲੇ ਜਿੰਨੇ ਰਿਸ਼ੀ ਮੁਨੀ ਹੈ, ਨਾਰਦ ਮੁਨੀ ਬ੍ਰਹਮਚਰਜ ਕਰ ਰਹੇ, ਨਾਰਦ ਹੈਰਾਨੇ ਹੈ, ਬਾਂਦਰ ਦਾ ਮੂੰਹ ਲਵਾ ਲਿਆ ਸੀ ਵਿਸ਼ਨੂੰ ਦੇ ਪਾਸੋਂ। ਇਸ ਪ੍ਰਕਾਰ ਇਹ ਯਤਨਾਂ ਨੂੰ ਕਰ ਕਰਕੇ ਬਹੁਤ ਸਾਰੇ ਹਾਰ ਚੁੱਕਾ ਹਾਂ।
ਛੋਡਹਿ ਕਤਹੂ ਨਾਹੀ,
ਅਨੇਕ ਸ਼ਾਸਤਰਾਂ ਨੂੰ ਪੜ੍ਹ ਕੇ, ਬਹੁਤ ਭਾਂਤੀ ਜੁਗਤੀਆਂ ਨੂੰ ਸਿੱਖ ਸਿੱਖ ਕੇ ਵੀ, ਕਈ ਸਰੀਰ ਕਰਕੇ ਵੀ ਯਤਨ ਕਰਕੇ ਹਾਰ ਚੁੱਕਾ ਹਾਂ।
ਛੋਡਹਿ ਕਤਹੂ ਨਾਹੀ।
ਇਹ ਸੱਚੇ ਪਾਤਸ਼ਾਹ ਐਸੇ ਅਨੇਕਾਂ ਹਨਗੇ, ਬਹੁਤ ਤਰ੍ਹਾਂ ਕਰਕੇ ਚਿੰਬੜਦੇ ਹਨ। ਵਿਆਪਤ ਉਸ ਮਸੀਤ ਵਿਸਤਾਰ, ਵਿਆਪਤ ਹਰਖ ਸੋਗ ਵਿਸਤਾਰ, ਇਉਂ ਛੋੜੈ ਕਤਹੂ ਨਹੀਂ, ਕਿਸੇ ਪ੍ਰਕਾਰ ਵੀ ਇਹ ਛੱਡਦੇ ਨਹੀਂ ਹਨ ਸੱਚੇ ਪਾਤਸ਼ਾਹ।
ਏਕ ਬਾਤ ਸੁਨ ਤਾਕੀ ਓਟਾ,
ਇੱਕੋ ਹੀ ਗੱਲ ਮਹਾਰਾਜ ਸੁਣ ਕਰਕੇ ਮੈਂ ਓਟ ਤੱਕੀ ਹੈ ਹਿਰਦੇ ਦੇ ਅੰਦਰ।
ਸਾਧ ਸੰਗ ਮਿਟ ਜਾਹੀ।
ਮੈਂ ਸੁਣਿਆ ਕਿ ਸਤਸੰਗਤ ਕਰਨੇ ਕਰਕੇ ਕਹੋ ਨਾਨਕ ਤੁਮ ਜਨ ਨਿਰਬਲਿਆ, ਸਾਧ ਸੰਗਤ ਕੈ ਝੱਲੀ ਰੇ। ਜਿਹੜਾ ਸਾਧ ਸੰਗਤ ਦੀ ਆਗਿਆ ਨੂੰ ਝੱਲਦਾ ਮੰਨਦਾ ਹੈ, ਇਹ ਸੰਗਤ ਰੂਪੀ ਝੱਲ 'ਚ ਰਹਿੰਦਾ ਹੈ, ਉਹ ਵਿਕਾਰਾਂ ਤੋਂ ਬਚ ਜਾਂਦਾ, ਬਾਕੀ ਸਾਰੇ ਮਾਰੇ ਜਾਂਦੇ। ਕੱਲਾ ਤੋਂ ਕੱਲਾ ਬੜੇ ਬੜੇ ਗੁਫਾ 'ਚ ਰਹਿਣ ਵਾਲਿਆਂ ਨੂੰ ਨਹੀਂ ਛੱਡਦੇ, ਵਿਕਾਰ ਐਸੇ ਹੈ। ਸੋ ਐਸੀ ਆਪ ਕਿਰਪਾ ਕਰੋ, ਇੱਕੋ ਹੀ ਗੱਲ ਸੁਣ ਕੇ ਔਰ ਤੱਕੀ ਕੇ ਸਾਧ ਸੰਗਤ 'ਚ ਮਿਟ ਜਾਂਦੇ ਹਨ, ਕਿਰਪਾ ਕਰੋ ਮਿਟਾ ਦਿਓ ਮੇਰੇ।
ਕਰ ਕਿਰਪਾ ਸੰਤ ਮਿਲੇ,
ਇਸ ਪ੍ਰਕਾਰ ਕਿਰਪਾ ਦ੍ਰਿਸ਼ਟੀ ਕੀਤੀ ਜਦੋਂ ਤਾਂ ਸੰਤ ਗੁਰੂ ਰਾਮਦਾਸ ਸਾਹਿਬ ਜੀ ਭਾਈ ਬੁੱਢੇ ਸਾਹਿਬ ਦੇ ਰਾਹੀਂ ਮਿਲੇ ਸਾਨੂੰ।
ਮੋਹਿ ਤਿਨ ਤੇ ਧੀਰਜ ਪਾਇਆ।
ਮੈਂ ਤਿਸ ਗੁਰੂ ਰਾਮਦਾਸ ਸਾਹਿਬ ਦੀ ਸ਼ਰਨ ਕਰਕੇ ਐਵੇਂ ਸੰਤ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਿਲੇ, ਗੁਰੂ ਅੰਗਦ ਸਾਹਿਬ ਸੰਤ ਮਿਲੇ, ਗੁਰੂ ਅਮਰਦਾਸ ਸਾਹਿਬ ਸੰਤ ਮਿਲੇ, ਗੁਰੂ ਰਾਮਦਾਸ ਸਾਹਿਬ ਸੰਤ ਮਿਲੇ, ਉਹਨਾਂ ਤੋਂ ਅਸੀਂ ਧੀਰਜ ਪ੍ਰਾਪਤ ਕੀਤਾ ਹੈ।
ਸੰਤੀ ਮੰਤ ਦਿਓ ਮੋਹਿ ਨਿਰਭਉ,
ਸੰਤਾਂ ਮਹਾਂਪੁਰਖਾਂ ਨੇ ਸਾਨੂੰ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਇਹ ਮੰਤਰ ਬਖਸ਼ਿਆ ਹੈ। ਉਹ ਭੈ ਤੋਂ ਰਹਿਤ ਕਰਨ ਵਾਲਾ, ਨਿਰਭਉ ਜਪੇ ਸਗਲ ਭਉ ਮਿਟੈ, ਸਭ ਕਿਰਪਾ ਤੇ ਪ੍ਰਾਣੀ ਛੁਟੈ। ਇਹ ਨਿਰਭਉ ਮੂਲ ਮੰਤਰ ਸਾਨੂੰ ਬਖਸ਼ਿਆ
ਗੁਰ ਕਾ ਸ਼ਬਦ ਕਮਾਇਆ।
ਗੁਰੂ ਸਾਹਿਬ ਦਾ ਸ਼ਬਦ ਵਾਹਿਗੁਰੂ ਮੰਤਰ ਨਾਲ ਕਮਾਉਣਾ ਕੀਤਾ। ਮਹਾ ਮੰਤਰ ਗੁਰ ਹਿਰਦੇ ਵਸਿਓ ਅਚਰਜ ਨਾਮ ਸੁਣਿਓ ਰੀ। ਵਾਹਿਗੁਰੂ ਮੰਤਰ ਤੇ ਮੂਲ ਮੰਤਰ ਦੀ ਜੋ ਪੰਜਾਂ ਪਿਆਰਿਆਂ ਦੇ ਅੰਮ੍ਰਿਤ ਦੇ ਚੋਲੇ ਨਾਲ ਦਿੱਤੇ ਜਾਂਦੀ ਇਹ ਦਾਤ ਹੈ। ਸੋ ਗੁਰੂ ਸਾਹਿਬ ਦੇ ਸ਼ਬਦ ਨੂੰ, ਉਪਦੇਸ਼ ਨੂੰ, ਵਾਹਿਗੁਰੂ ਮੰਤਰ ਨੂੰ ਵੇਦ ਕਦੇਵ ਅਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਭਾਈ ਗੁਰਦਾਸ ਜੀ ਕਹਿੰਦੇ ਹਨ ਗੁਰੂ ਸਾਹਿਬ ਦੇ ਸ਼ਬਦ ਨੂੰ ਕਮਾਉਣਾ ਕੀਤਾ।
ਜੀਤ ਲਏ ਓਏ ਮਹਾ ਬਿਖਾਦੀ।
ਸ਼ਬਦ ਦੇ ਅਭਿਆਸ ਦੇ ਪ੍ਰਤਾਪ ਕਰਕੇ ਜਿਹੜੇ ਬਾਹਲੇ ਵਿਖਾਦੀ ਝਗੜੂ ਝਗੜਾਲੂ ਸੀ, ਵਿਸ਼ਿਆਂ ਦੇ ਅਗਨ ਕਰਨ ਵਾਲੇ, ਖਾਣ ਵਾਲੇ ਸੀ, ਵਕਾਰੀਆਂ ਆਦਮੀਆਂ ਨੂੰ, ਉਹ ਜਿੱਤ ਲਏ ਹਨ।
ਸਹਿਜ ਸੁਹੇਲੀ ਬਾਣੀ।
ਇਸ ਪ੍ਰਕਾਰ ਸਹਿਜੇ ਹੀ ਬਾਣੀ ਕਰਕੇ ਸੁਹੇਲੀ ਸਾਡੀ ਬਿਰਤੀ ਹੋ ਗਈ। ਸਹਿਜੇ ਸੁਖਦਾਇਕ ਬਾਣੀ, ਅੰਮ੍ਰਿਤ ਰੂਪ ਬਾਣੀ ਸਾਨੂੰ ਮਿਲੀ।
ਕਹੋ ਨਾਨਕ ਮਨ ਭਇਆ ਪਰਗਾਸਾ।
ਸਤਿਗੁਰੂ ਸਾਹਿਬ ਜੀ ਕਹਿੰਦੇ ਮਨ 'ਚ ਬ੍ਰਹਮ ਗਿਆਨ ਦਾ ਪ੍ਰਕਾਸ਼ ਹੋ ਗਿਆ।
ਪਾਇਆ ਪਦ ਨਿਰਬਾਣੀ।
ਇਹ ਗੁਰਸਿੱਖੋ ਇਸ ਪ੍ਰਕਾਰ ਬੰਧਨਾਂ ਤੋਂ ਰਹਿਤ ਜਿਹੜਾ ਪਦ ਹੈ, ਬਾਣਾਂ ਤੋਂ ਆਦਤਾਂ ਤੋਂ ਰਹਿਤ ਜਿਹੜਾ ਪਦ ਹੈ, ਉਹ ਪਾ ਲਿਆ ਮਹਾਰਾਜ ਸਾਹਿਬ ਦੀ ਕਿਰਪਾ ਕਰਕੇ। ਇਸ ਪ੍ਰਕਾਰ ਆਨੰਦ ਪ੍ਰਾਪਤ ਹੋਇਆ ਹੈ ਸਾਡੇ ਤਾਈਂ।
ਜੀਤ ਲਏ ਓਏ ਮਹਾ ਬਿਖਾਦੀ, ਸਹਿਜ ਸੁਹੇਲੀ ਬਾਣੀ।
ਸਹਿਜ ਸਹੇਲੀ ਬਾਣੀ, ਕਹੁ ਨਾਨਕ ਮਨ ਭਇਆ ਪ੍ਰਗਾਸਾ, ਪਾਇਆ ਪਦ ਨਿਰਵਾਣੀ।
ਕਹੋ ਨਾਨਕ ਮਨ ਭਇਆ ਪਰਗਾਸਾ, ਪਾਇਆ ਪਦ ਨਿਰਵਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।